ਆਇਆ ਜੀ ਤਾਈਵਾਨ ਦੇਸ਼ ਦਾ, ਤਾਈਵਾਨ ਦੇਸ਼ ਦਾ ਜੀ ਏਅਰਪੋਰਟ। ਇੱਥੋਂ ਦੇ ਲੋਕ ਵੇਖੋ ਕਿੰਨੇ ਫੋਲੋ ਕਰਦੇ ਆ ਜੀ ਰੂਲ ਇੱਥੋਂ ਦੇ। ਜਦੋਂ ਆ ਲਾਈਟ ਹੋਵੇਗੀ, ਉਹਨਾਂ ਨੇ ਫੇਰ ਹੀ ਪੈਦਲ ਚੱਲਣਾ ਵਾ। ਦੇਖ ਲਓ ਕਿ ਸੜਕ ਸਾਰੀ ਦੀ ਸਾਰੀ ਖਾਲੀ ਆ, ਪਰ ਇੱਥੋਂ ਦੇ ਲੋਕ ਰੂਲਾਂ ਨੂੰ ਕਾਫੀ ਫੋਲੋ ਕਰਦੇ ਆ। ਇਹ ਆ ਜੀ ਇੱਥੋਂ ਦਾ ਲੋਗੋ welcome to Taiwan ਦਾ ਜੀ, ਦੇਖ ਲਓ ਜੀ। ਇਹ ਇੱਥੋਂ ਦੀ ਆ ਜੀ ਟ੍ਰੈਫਿਕ ਟਰਾਂਸਪੋਰਟਰ, ਸਭ ਕੁਝ ਆ ਜੀ ਇੱਥੋਂ ਦਾ।